ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਵੇਖ ਰਹੇ ਹੋ ਡੇਲੀ TOPNEWS ਤੇ ਦੱਸ ਦਈਏ ਤੁਹਾਨੂੰ ਕਿ TOPNEWS ਦੀ ਟੀਮ ਇਸ ਵਕਤ ਪਹੁੰਚੀ ਆ ਮਨਾਲੀ। ਤੇ ਦੱਸ ਦਈਏ ਕਿ ਲਾਈਵ ਹੋਣ ਦਾ ਮਕਸਦ ਇਹੀ ਆ ਕਿ ਜਿੱਥੇ ਪੰਜਾਬ ਦੇ ਵਿੱਚ ਗਰਮੀ ਜਿਹੜੀ ਸ਼ੁਰੂ ਹੋ ਚੁੱਕੀ ਆ, ਤੇ ਉੱਥੇ ਹੀ ਜੇਕਰ ਗੱਲ ਕਰੀਏ ਹਿਮਾਚਲ ਦੀ, ਤੇ ਹਿਮਾਚਲ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਇੱਥੇ ਇਸ ਵਕਤ ਜਿਹੜੀ ਬਰਫ਼ ਨਾਲ ਜਿਹੜੀ ਪਹਾੜ ਜਿਹੜੇ ਢਕੇ ਹੋਏ ਆ, ਕਿ ਬਹੁਤ ਫਰਕ ਆ ਪੰਜਾਬ ਦੇ ਮੌਸਮ ਦੇ ਵਿੱਚ ਤੇ ਹਿਮਾਚਲ ਦੇ ਮੌਸਮ ਦੇ ਵਿੱਚ। ਤੁਸੀਂ ਵੇਖ ਰਹੇ ਹੋ ਲਾਈਵ ਤਸਵੀਰਾਂ ਮੇਰੇ ਨਾਲ ਡੇਲੀ TOPNEWS ਦੇ ਰਾਹੀਂ, ਜਿੱਥੇ ਕਿ ਡੇਲੀ TOPNEWS ਦੀ ਟੀਮ ਇਸ ਵਕਤ ਮਨਾਲੀ ਵਿੱਚ ਪਹੁੰਚੀ ਆ ਕਵਰੇਜ ਲਈ ਕਿ ਮੌਸਮ ਦਾ ਹਾਲ, ਮੌਸਮ ਦੇ ਹਾਲਾਤ ਦੱਸੀਏ ਤੇ ਪੰਜਾਬ ਦੇ ਵਿੱਚ ਜਿੱਥੇ ਹਾਈ ਅਲਰਟ ਕਰ ਦਿੱਤਾ ਗਿਆ ਗਰਮੀ ਬਾਰੇ ਕਿ ਜਿਹੜੀ ਆ ਹੀਟ ਵੇਵ ਜਿਹੜੀ ਆ ਚੱਲਣ ਦੀ ਜਿਹੜੀ ਸੰਭਾਵਨਾਵਾਂ ਆਉਣ ਵਾਲੇ ਦਿਨਾਂ ਦੇ ਵਿੱਚ, ਉੱਥੇ ਹੀ ਜੇਕਰ ਆਪਾਂ ਗੱਲ ਕਰੀਏ ਹਿਮਾਚਲ ਦੀ, ਹਿਮਾਚਲ ਦੇ ਸ਼ਹਿਰ ਕੁੱਲੂ ਮਨਾਲੀ ਦੇ ਵਿੱਚ ਇਸ ਵਕਤ TOPNEWS ਦੀ ਟੀਮ ਅਟਲ ਟਨਲ ਤੁਸੀਂ ਵੇਖ ਸਕਦੇ ਹੋ ਸਾਹਮਣੇ, ਅਟਲ ਟਨਲ, ਰੋਹਤਾਂਗ ਬਾਈਪਾਸ। ਮੌਸਮ ਤੁਸੀਂ ਵੇਖ ਸਕਦੇ ਹੋ ਇੱਥੋਂ ਦਾ ਕਿ ਇੱਥੋਂ ਦਾ ਮੌਸਮ ਇਸ ਵਕਤ ਬਹੁਤ ਹੀ ਠੰਡਾ, ਬਰਫ਼ ਨਾਲ ਪਹਾੜ। ਕੁਦਰਤ ਦੀ ਜੇਕਰ ਗੱਲ ਕਰੀਏ ਕਿ ਕੁਦਰਤ ਜਿਹੜਾ ਵਾ ਇੱਥੋਂ ਆਪਣੇ ਰੰਗ ਜਿਹੜਾ ਦਿਖਾਉਂਦਾ ਕਿ ਇੱਕ ਤਰਫ ਪੰਜਾਬ ਦੇ ਵਿੱਚ ਜਿੱਥੇ ਗਰਮੀ ਆ, ਉੱਥੇ ਹੀ ਦੂਸਰੀ ਤਰਫ ਹਿਮਾਚਲ ਦੇ ਵਿੱਚ ਜਿਹੜੀ ਕਿ ਠੰਡ ਦੇ ਨਾਲ ਹੱਲੇ ਵੀ ਲੋਕ ਲੋਕ ਜਿਹੜੇ ਆ ਹੀਟਰ ਜਿਹੜੇ ਲਗਾਉਂਦੇ ਆ, ਰਜਾਈਆਂ ਲੈਂਦੇ ਰਾਤ ਨੂੰ, ਤੇ ਉੱਥੇ ਹੀ ਪੰਜਾਬ ਦੇ ਵਿੱਚ ਜਿਹੜੇ ਏਸੀ ਜਿਹੜੇ ਚੱਲਣੇ ਸ਼ੁਰੂ ਹੋ ਗਏ ਆ। ਲਾਈਵ ਤਸਵੀਰਾਂ ਤੁਸੀਂ ਵੇਖ ਰਹੇ ਹੋ ਡੇਲੀ TOPNEWS ਦੇ ਰਾਹੀਂ। ਇਸ ਵਕਤ ਅਸੀਂ ਰੋਹਤਾਂਗ ਬਾਈਪਾਸ, ਜਿੱਥੇ ਕਿ TOPNEWS ਦੀ ਟੀਮ ਪਹੁੰਚੀ ਹੋਈ ਆ। ਦੂਰ ਦੂਰ ਪਹਾੜ ਪਹਾੜ ਜਿਹੜੇ ਆ ਬਰਫ਼ ਦੇ ਨਾਲ, ਚਿੱਟੀ ਚਾਦਰ ਦੇ ਨਾਲ ਢਕੇ ਹੋਏ ਆ ਸਾਰੇ ਹੀ। ਇਹ ਕੁਦਰਤ ਦਾ ਜਿਹੜਾ ਇੱਕ ਕਰਿਸ਼ਮਾ ਜਾਂ ਚਮਤਕਾਰ ਆਖਾਂਗੇ। ਇੱਕ ਤਰਫ ਜਿੱਥੇ ਪੰਜਾਬ ਦੇ ਵਿੱਚ ਹੀਟ ਵੇਵਸ ਦੀ ਜਿਹੜੀ ਸੰਭਾਵਨਾ ਬਣੀ ਹੋਈ ਆ, ਗਰਮੀ ਨੇ ਜਿਹੜੇ ਆਪਣੇ ਰੰਗ ਦਿਖਾਣੇ ਜਿਹੜੇ ਸ਼ੁਰੂ ਕਰ ਦਿੱਤੇ ਆ, ਉੱਥੇ ਹੀ ਬਹੁਤ ਸਾਰੇ ਜਿਹੜੇ ਲੋਕ ਆ, ਜੇਕਰ ਆਪਾਂ ਗੱਲ ਕਰੀਏ ਹਰਿਆਣੇ ਦੀ, ਦਿੱਲੀ ਦੀ, ਯੂਪੀ ਦੀ, ਪੰਜਾਬ ਦੀ, ਤੇ ਲੋਕ ਜਿਹੜੇ ਆ ਛੁੱਟੀਆਂ ਹੱਲ ਹੁਣੇ ਤੋਂ ਹੀ ਉਹਨਾਂ ਨੇ ਛੁੱਟੀਆਂ ਜਿਹੜੀਆਂ ਮਨਾਉਣੀਆਂ ਸ਼ੁਰੂ ਕਰ ਦਿੱਤੀਆਂ। ਦੇਖ ਰਹੇ ਹੋ ਲਾਈਵ ਤਸਵੀਰਾਂ ਤੁਸੀਂ ਕਿ ਹੁਣ ਤੋਂ ਹੀ ਜਿਹੜੇ ਲੋਕ ਆ, ਉਹ ਜਿਹੜੇ ਟੂਰਿਸਟ ਜਿਹੜੇ ਆ, ਜਿਹੜੇ ਹੁਣ ਤੋਂ ਹੀ ਆਪਣੀਆਂ ਆਪਣੇ ਵਹੀਕਲ ਰਾਹੀਂ ਜਾਂ ਫਿਰ ਟੈਂਪੂ ਟਰੈਵਲਸ ਤੇ ਜਾਂ ਫਿਰ ਟੈਕਸੀ ਤੇ ਕਰਕੇ ਉਹ ਹਿਮਾਚਲ ਵਿੱਚ ਇੱਥੋਂ ਦਾ ਮੌਸਮ, ਇੱਥੋਂ ਦੀ ਖੂਬਸੂਰਤੀ ਦੇਖਣ ਲਈ ਜਿਹੜੇ ਲੋਕ ਜਿਹੜੇ ਦੂਰ ਦੂਰ ਤੋਂ ਜਿਹੜੇ ਕਿ ਆ ਰਹੇ ਆ। ਉੱਥੇ ਹੀ ਜੇਕਰ ਗੱਲ ਕਰੀਏ ਪੰਜਾਬ ਦੀ ਤਾਂ ਪੰਜਾਬ ਦੇ ਵਿੱਚ ਗਰਮੀ ਨੇ ਆਪਣਾ ਰੰਗ ਜਿਹੜਾ ਦਿਖਾਣਾ ਸ਼ੁਰੂ ਕਰ ਦਿੱਤਾ। ਲਾਈਵ ਹੋਣ ਦਾ ਮਕਸਦ ਇਹੀ ਆ ਕਿ ਤੁਹਾਨੂੰ ਦੱਸ ਦਈਏ ਕਿ ਜਿੱਥੇ ਲੋਕ ਗਰਮੀ ਦੇ ਵਿੱਚ ਤਬਾਹੀ ਜਿਹੜੀ ਮਚਣੀ ਗਰਮੀ ਦੀ ਸ਼ੁਰੂ ਹੋ ਚੁੱਕੀ ਆ ਪੰਜਾਬ ਦੇ ਵਿੱਚ, ਉੱਥੇ ਹੀ ਹਿਮਾਚਲ ਦੇ ਵਿੱਚ ਜਿਹੜਾ ਮੌਸਮ ਆ ਜਿਹੜਾ ਉਹ ਤੁਸੀਂ ਵੇਖ ਸਕਦੇ ਹੋ ਕਿ ਕਿੰਨਾ ਸੁਹਾਵਣਾ ਮੌਸਮ ਆ, ਕਿੰਨਾ ਵਧੀਆ ਮੌਸਮ ਆ। ਅਟਲ ਟਨਲ ਤੋਂ ਕ੍ਰੋਸ ਬਾਈਪਾਸ ਅਸੀਂ ਇੱਥੇ ਇਸ ਵਕਤ ਮੌਜੂਦ ਆ, TOP NEWS ਦੀ ਟੀਮ। ਤੁਸੀਂ ਵੇਖ ਸਕਦੇ ਹੋ ਲਾਈਵ ਤਸਵੀਰਾਂ ਮੇਰੇ ਰਾਹੀਂ, ਯਾਨੀ ਕਿ ਡੇਲੀ TOP NEWS ਦੇ ਰਾਹੀਂ, ਕਿ ਬਰਫ਼ ਨਾਲ ਜਿਹੜੇ ਪਹਾੜ ਪੂਰੇ ਆਪਣੀ ਚਿੱਟੀ ਚਾਦਰ ਦੇ ਵਿੱਚ ਪਹਾੜਾਂ ਨੂੰ ਸਮੇਟਿਆ ਹੋਇਆ ਵਾ। ਸੜਕ ਦੇ ਉੱਪਰ ਵੀ ਜਿਹੜੇ ਬਰਫ਼ ਦੇ ਤੁਸੀਂ ਢੇਲੇ ਤੁਸੀਂ ਵੇਖ ਸਕਦੇ ਹੋ ਇੱਥੇ। ਹਾਲਾਂਕਿ ਇੱਥੋਂ ਦੀ ਜਿਹੜੀ ਬਰਫ਼ ਸੜਕ ਤੋਂ ਜਿਹੜੀ ਸਾਫ਼ ਕਰ ਦਿੱਤੀ ਗਈ ਆ ਤੇ ਪਰ ਫਿਰ ਵੀ ਜੇਕਰ ਗੱਲ ਕਰੀਏ ਪਹਾੜਾਂ ਦੇ ਉੱਪਰ ਬਰਫ਼ਾਂ ਦੀ ਤੇ ਬਰਫ਼ ਜਿਹੜੀ ਆ ਨੀਚੇ ਬਹੁਤ ਸਾਰੀ ਜਿਹੜੀ ਆ ਉੱਪਰ ਪਹਾੜਾਂ ਦੇ ਉੱਪਰ ਪਈ ਹੋਈ ਆ। ਲੋਕ ਜਿਹੜੇ ਆ ਇੱਥੋਂ ਇੰਜੋਏ ਕਰ ਰਹੇ ਆ ਬਰਫ਼ ਦਾ ਔਰ ਸਕੇਟਿੰਗ ਕਰ ਰਹੇ ਆ ਬਰਫ਼ ਰਾਹੀਂ। ਤੁਸੀਂ ਵੇਖ ਸਕਦੇ ਹੋ ਪੂਰੀ ਚਿੱਟੀ ਚਾਦਰ ਨਾਲ ਪਰਲੇ ਪਾਸੇ ਜਿਹੜਾ ਉਹ ਦਰਿਆ ਜਿਹੜਾ ਵਗ ਰਿਹਾ ਪਾਣੀ ਦਾ, ਤੁਸੀਂ ਵੇਖ ਸਕਦੇ ਹੋ। ਦੂਸਰੇ ਪਾਸੇ ਜੇਕਰ ਆਪਾਂ ਗੱਲ ਕਰੀਏ ਕਿ ਉੱਥੇ ਹੀ ਪੰਜਾਬ ਦੇ ਵਿੱਚ ਵੀ ਗਰਮੀ ਨੇ ਆਪਣੇ ਰੰਗ ਜਿਹੜੇ ਦਿਖਾਉਣੇ ਸ਼ੁਰੂ ਕਰ ਦਿੱਤੇ ਆ ਤੇ ਲੋਕ ਦੂਰ ਦੂਰੋਂ ਤੋਂ, ਹਰੇਕ ਸਟੇਟ ਤੋਂ ਲੋਕ ਜਿਹੜੇ ਆ ਇੱਥੇ ਘੁੰਮਣ ਲਈ ਆ ਰਹੇ ਆ। ਰਸ਼ ਪੂਰਾ ਇੱਥੇ ਪਿਆ ਹੋਇਆ, ਤੁਸੀਂ ਗੱਡੀਆਂ ਦਾ ਤੁਸੀਂ ਵੇਖ ਸਕਦੇ ਹੋ। ਟੂਰਿਸਟ ਦਾ ਪੂਰਾ ਇੱਥੇ ਇਸ ਵਕਤ ਜ਼ੋਰ ਆ। ਦੂਰ ਦੂਰ ਤੋਂ ਜਿਹੜੇ ਟੂਰਿਸਟ ਆ ਜਿਹੜੇ ਉਹ ਆ ਰਹੇ ਆ ਇੱਥੇ।
ਮੋਟੇ ਕੱਪੜੇ ਪਾਏ ਹੋਏ ਸਕੇਟਿੰਗ ਵਾਸਤੇ।
ਬਹੁਤ ਸਾਰੇ ਲੋਕ ਜਿਹੜੇ ਆ ਇੱਥੇ ਮੋਟੇ ਜਿਹੜੇ ਕੱਪੜੇ ਪਾ ਕੇ, ਜੈਕਟਾਂ ਰਾਹੀਂ ਜੈਕਟਾਂ ਪਾ ਕੇ ਇੱਥੇ ਘੁੰਮ ਰਹੇ ਆ। ਹਾਲਾਂਕਿ TOP NEWS ਦੀ ਟੀਮ ਜਦੋਂ ਇੱਥੇ ਪਹੁੰਚੀ, ਉਹਨਾਂ ਨੂੰ ਪਤਾ ਨਹੀਂ ਸੀ ਕਿ ਇੱਥੇ ਗਰਮੀ ਜਿਹੜੀ ਹੋਏਗੀ ਜਾਂ ਮੌਸਮ ਠੰਡਾ ਹੋਏਗਾ, ਪਰ ਜਦੋਂ ਟੀਮ TOP NEWS ਦੀ ਦੱਸਦੀ ਹੈ ਕਿ ਨੈਟਵਰਕ ਜਿਹੜਾ ਇਸ਼ੂ ਇੱਥੇ ਬਹੁਤ ਆ ਰਿਹਾ ਵਾ ਕਿ ਮਕਸਦ TOP NEWS ਦਾ ਇਹੀ ਆ ਕਿ ਤੁਹਾਨੂੰ ਤਾਜ਼ੀਆਂ ਤੋਂ ਤਾਜ਼ੀਆਂ ਅਪਡੇਟਸ ਦਿੰਦੇ ਰਹੀਏ, ਚਾਹੇ ਉਹ ਪੰਜਾਬ ਦੇ ਵਿੱਚ ਹੋਈਏ, ਚਾਹੇ ਉਹ ਹਿਮਾਚਲ ਵਿੱਚ ਹੋਈਏ, ਚਾਹੇ ਕਿਸੇ ਵੀ ਸਟੇਟ ਵਿੱਚ ਹੋਈਏ, ਉੱਥੇ ਜਾ ਕੇ ਉੱਥੋਂ ਦੀ ਅਪਡੇਟਸ ਤੁਹਾਨੂੰ ਦਿੰਦੇ ਰਹੀਏ। ਤੇ ਅਗਲੀਆਂ ਅਪਡੇਟਸ ਲੈਣ ਲਈ ਜੁੜੇ ਰਹੋ TOP NEWS ਦੇ ਨਾਲ। ਤਦ ਤੱਕ ਲਈ ਮੈਨੂੰ ਯਾਨੀ ਕਿ ਟੋਨੀ ਸ਼ਰਮਾ ਨੂੰ ਦਿਓ ਇਜਾਜ਼ਤ। ਬਹੁਤ ਬਹੁਤ ਧੰਨਵਾਦ, ਸਾਡੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ।